ਉੱਤਰ ਪ੍ਰਦੇਸ਼ ਦੇ ਮਥੁਰਾ ਵਿੱਚ ਇੱਕ ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਲਾੜਾ ਤੇ ਲਾੜੀ ਦਾ ਰਿਸ਼ਤਾ ਟੁੱਟ ਗਿਆ। ਇਸ ਦੌਰਾਨ ਸਥਿਤੀ ਇਸ ਹੱਦ ਤੱਕ ਵਿਗੜ ਗਈ ਕਿ ਲਾੜੀ ਦੇ ਪਰਿਵਾਰ ਨੇ ਲਾੜੇ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਤੇ ਇੱਥੋਂ ਤੱਕ ਕਿ ਉਸਦੇ ਕੱਪੜੇ ਤੱਕ ਪਾੜ ਦਿੱਤੇ। ਇਸ ਵਿਵਾਦ ਤੋਂ ਬਾਅਦ 2 ਲੱਖ ਰੁਪਏ ਲੈ ਕੇ ਦੋਹਾਂ ਧਿਰਾਂ ਦੇ ਵਿੱਚ ਸਮਝੌਤਾ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਲਾੜਾ ਤੇ ਲਾੜੀ ਦਾ ਇਹ ਰਿਸ਼ਤਾ ਜੋ ਹੈ ਵੈਬਸਾਈਟ shaadi.com ਰਾਹੀਂ ਤੈਅ ਹੋਇਆ ਸੀ ਤੇ ਲਾੜਾ ਅੰਕਿਤ ਵਰਮਾ ਮੂਲ ਰੂਪ ਦੇ ਵਿੱਚ ਕਾਨਪੁਰ ਦਾ ਰਹਿਣ ਵਾਲਾ ਹੈ, ਜੋ ਇਸ ਸਮੇਂ ਮਥੁਰਾ ਦੇ ਗਲੀ ਸੁਨਾਰਨ ਖੇਤਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਹੈ। ਲਾੜੀ ਦਾ ਪਰਿਵਾਰ ਪਿਛਲੇ 4 ਦਿਨਾਂ ਤੋਂ ਮਥੁਰਾ ਵਿੱਚ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝਿਆ ਹੋਇਆ ਸੀ ਤੇ ਵਿਆਹ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਜਦੋਂ ਲਾੜੀ ਨੂੰ ਗਹਿਣਿਆਂ ਨਾਲ ਸਜਾਉਣ ਦਾ ਸਮਾਂ ਆਇਆ ਤਾਂ ਇਹ ਵਿਵਾਦ ਸ਼ੁਰੂ ਹੋ ਗਿਆ। ਦੋਸ਼ ਹਨ ਕਿ ਲਾੜੇ ਦੇ ਪੱਖ ਨੇ ਜੋ ਹੈ ਗਹਿਣੇ ਨਹੀਂ ਦਿੱਤੇ, ਜਿਸ ਕਾਰਨ ਇਹ ਗਰਮਾ-ਗਰਮੀ ਦੇ ਵਿੱਚ ਬਹਿਸ ਹੋ ਗਈ। ਤੇ ਇਸ ਦੌਰਾਨ ਦੱਸ ਦਈਏ ਕਿ ਲਾੜੀ ਦੇ ਪਰਿਵਾਰ ਨੇ ਕਿਹਾ ਕਿ ਅੰਕਿਤ ਵਰਮਾ ਨੇ ਵਿਆਹ ਤੋਂ ਪਹਿਲਾਂ ਇੱਕ ਘਰ ਤੇ ਇੱਕ ਚੰਗੀ ਨੌਕਰੀ ਹੋਣ ਦਾ ਦਾਅਵਾ ਕੀਤਾ ਸੀ, ਕਿ ਜੋ ਕਿ ਬਾਅਦ ਵਿੱਚ ਇਹ ਸਭ ਝੂਠ ਸਾਬਿਤ ਹੋਇਆ। ਜਦੋਂ ਲਾੜੀ ਦੇ ਪਰਿਵਾਰ ਨੇ ਸਥਿਤੀ ਤੇ ਸਵਾਲ ਉਠਾਇਆ ਤਾਂ ਦੋਵਾਂ ਪਰਿਵਾਰਾਂ ਦੇ ਵਿੱਚ ਇਹ ਝਗੜਾ ਵੱਧ ਗਿਆ, ਜਿਸ ਕਾਰਨ ਮਾਹੌਲ ਖਰਾਬ ਹੋ ਗਿਆ ਤੇ ਗੁੱਸੇ ਦੇ ਵਿੱਚ ਲਾੜੀ ਦੇ ਪਰਿਵਾਰ ਨੇ ਲਾੜੇ ਨੂੰ ਬੰਧਕ ਬਣਾ ਲਿਆ ਤੇ ਗੈਸਟ ਹਾਊਸ ਵਿੱਚ ਹੀ ਹੰਗਾਮਾ ਕਰਦੇ ਹੋਏ ਲਾੜੇ ਦੇ ਕੱਪੜੇ ਪਾੜ ਦਿੱਤੇ ਗਏ। ਗੈਸਟ ਹਾਊਸ ਦੇ ਮਾਲਕ ਅਨੁਸਾਰ ਲਾੜੇ ਨੇ ਗੈਸਟ ਹਾਊਸ ਦੀ ਬੁਕਿੰਗ ਕਰਵਾਈ ਸੀ, ਪਰ ਜੋ ਹੈ ਲੜਾਈ ਸ਼ਾਇਦ ਕਿਤੇ ਹੋਰ ਸ਼ੁਰੂ ਹੋਈ ਸੀ। ਸਾਰੀ ਰਾਤ ਪੁਲਿਸ ਬੁਲਾਉਣ ਬਾਰੇ ਜੋ ਹੈ ਚਰਚਾ ਹੁੰਦੀ ਰਹੀ, ਪਰ ਦੋਵੇਂ ਧਿਰਾਂ ਨੇ ਆਪਸੀ ਸਹਿਮਤੀ ਨਾਲ ਇਹ ਮਾਮਲਾ ਜੋ ਹੈ ਸੁਲਝਾਉਣ ਦਾ ਫੈਸਲਾ ਕੀਤਾ ਤੇ ਲਾੜੇ ਦੇ ਭਰਾਵਾਂ ਨੇ ਸਥਿਤੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਤੇ ਅੰਤ ਵਿੱਚ ਜੋ ਹੈ ਇਹ 2 ਲੱਖ ਰੁਪਏ ਨਕਦ ਦੇ ਕੇ ਸਮਝੌਤਾ ਹੋ ਗਿਆ ਤੇ ਇਸ ਦੇ ਨਾਲ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਇਹ ਰਿਸ਼ਤਾ ਖਤਮ ਹੋ ਗਿਆ।